ਮੂਰਖ ਤੇ ਪੰਡਿਤ ਕਰਬੋ, ਪੰਡਿਤ ਤੇ ਮੁਖਤਾਰੀ। ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਪਰਮਾਤਮਾ ਦੀ ਡੈਫੀਨੇਸ਼ਨ ਕੀ ਹੈ? ਪਰਮਾਤਮਾ ਦੀ ਪਰਿਭਾਸ਼ਾ ਕੀ ਹੈ? ਰੱਬ ਦੀ ਭਾਸ਼ਾ ਕੀ ਹੈ? ਉਹਦੀ ਪਰਿਭਾਸ਼ਾ ਕੀ ਹੈ? ਪਰਿਚੈ ਕੀ ਹੈ? ਰੱਬ ਦਾ ਪਰਿਚੈ ਇੰਨਾ ਹੀ ਹੈ, ਕੁਦਰਤ ਤੇਰੀ ਮਾਲਕਾ ਬੜੇ ਨਿਆਰੇ ਰੰਗ, ਭੀਖ ਮੰਗਾਵੇ ਬਾਦਸ਼ਾਹ ਤੇ ਤਖਤ ਬਿਠਾ ਦੇ ਨੰਗ। ਉਹਨੇ ਬੜੇ ਬੜੇ ਨੰਗ ਤਖਤਾਂ ਤੇ ਬਿਠਾਤੇ। ਕੱਲ ਤੂੜੀ ਜਾ ਕੇ ਨਾ ਟੁੰਡ ਟੁੰਡ ਤੋਂ ਉਹ ਤੁਹਾਡੇ ਕੋਲ ਸੌ ਸੌ ਰੁਪਈਆ ਮੰਗਦਾ ਸੀ, ਅੱਜ ਉਹ ਐਮਪੀ ਬਣ ਕੇ ਤੁਹਾਡੇ ਸਿਰ ਤੇ ਰਾਜ ਕਰਦਾ। ਕੱਲ ਉਹ ਤੁਹਾਨੂੰ ਚੁਟਕਲੇ ਸੁਣਾ ਕੇ ਹੱਸ ਪਾਉਂਦੇ, ਸਾਡਾ ਮੁੱਖ ਮੰਤਰੀ ਹੈ। ਮਿੱਠ ਬੋਲੜੇ ਸੁਭਾਅ ਵੀ ਕਦੇ ਨਾਰਾਜ਼ ਹੋ ਜਾਂਦੇ ਨੇ। ਗੌਰ ਕਰਿਓ ਮੇਰੀ ਬੇਨਤੀ ਵੱਲੇ। ਮਿੱਠ ਬੋਲੜੇ ਸੁਭਾਅ ਵੀ ਕਦੇ ਨਾਰਾਜ਼ ਹੋ ਜਾਂਦੇ ਨੇ। ਸੁਰੀਲੇ ਸਾਜ਼ ਵੀ ਕਦੇ ਬੇਆਵਾਜ਼ ਹੋ ਜਾਂਦੇ ਨੇ। ਜਦੋਂ ਹਰਾਉਣ ਤੇ ਆਵੇ ਬੰਦੇ ਨੂੰ ਕਿਸਮਤ, ਜਦੋਂ ਹਰਾਉਣ ਤੇ ਆਵੇ ਬੰਦੇ ਨੂੰ ਕਿਸਮਤ, ਉਦੋਂ ਲਿਹਾਜ਼ਾਂ ਵਾਲੇ ਵੀ ਬੇਲਿਹਾਜ਼ ਹੋ ਜਾਂਦੇ ਨੇ। ਕਦੇ ਟਿਕਦੇ ਨੀ ਤਾਜ ਭਿਖਾਰੀਆਂ ਦੇ ਸਿਰਾਂ ਉੱਤੇ, ਕਦੇ ਤਾਜਾਂ ਵਾਲੇ ਵੀ ਬੇਤਾਜ ਹੋ ਜਾਂਦੇ ਨੇ। ਇਹ ਤੁਹਾਡਾ ਕੀ ਹੈ? ਕਦੇ ਤਾਜਾਂ ਵਾਲੇ ਬੇਤਾਜ ਹੁੰਦੇ, ਅਸੀਂ ਰੋਂਦੇ ਰਹੇ ਤੇ ਸਾਡੇ ਸ਼ੇਰ ਪੰਜਾਬ ਦੇ ਦਰਬਾਰ ਵਿੱਚ ਤਾਜਾਂ ਵਾਲੇ ਬੇਤਾਜ ਹੋ ਗਏ, ਰੋਂਦੇ ਰਹੇ। ਇਹ ਪਰਮਾਤਮਾ ਦੀ ਡੈਫੀਨੇਸ਼ਨ। ਪਰਮਾਤਮਾ ਚਾਹੇ ਕੀ ਨਹੀਂ ਕਰ ਸਕਦਾ। ਫਲ ਮੂਰਖ ਤੇ ਪੰਡਿਤ ਕਰਬੋ, ਪੰਡਿਤ ਤੇ ਮੁਖਤਾਰੀ। ਉਹ ਬੜੇ ਬੜੇ ਵਿਦਵਾਨ ਨੂੰ ਮਿੱਟੀ 'ਚ ਰੋਲ ਕੇ ਰੱਖ ਦਿੰਦਾ ਹੈ। ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਗਾ। ਇਹ ਤੇ ਰੱਬ ਦੀ ਡੈਫੀਨੇਸ਼ਨ ਹੈ, ਫਿਰ ਵੀ ਮੂਰਖ ਬੰਦਾ ਤਰਕ ਕਰਦਾ ਹੈ। ਛੱਜੂ ਰਾਮ ਜੀ ਜੀ ਨੂੰ ਬ੍ਰਹਮ ਗਿਆਨ ਦੀ ਦਾਤ ਪ੍ਰਾਪਤ ਹੋਈ, ਆਪਣੇ ਇਲਾਕੇ ਵਿੱਚ ਚਲਾ ਗਿਆ। ਜਦੋਂ ਆਇਆ, ਜਿਹੜੀ ਬੋਲੀ ਸਮਝ ਨਹੀਂ ਸੀ ਆਉਂਦੀ, ਉਹ ਬੋਲੀ ਨਾ ਸਮਝ ਆਉਣ ਦਾ ਭਾਵ ਸਿੰਘ ਉੜੀਆ ਬੋਲਦਾ ਸੀ। ਉੜੀਆ ਦੇ ਵਿੱਚ, ਉੜੀਸਾ ਦੇ ਵਿੱਚ ਅਸੀਂ ਉੱਥੇ ਜਾ ਆਏ ਬੜੀ ਵਾਰ। ਉੱਥੇ ਉਹਦੇ ਪਿਤਾ ਦਾ ਨਾਮ ਹੈ ਭਾਈ ਛੱਜੂ ਰਾਮ ਜੀ ਦੇ ਪਿਤਾ ਪ੍ਰਤਾਪ ਰਾਮ, ਮਾਤਾ ਜਾਨਕੀ ਬਾਈ। ਇਹਦਾ ਵਿਆਹ ਹੋਇਆ ਮਾਨਕੀ ਦੇਵੀ ਦੇ ਨਾਲ। ਇਹਦੇ ਘਰ ਦੋ ਪੁੱਤਰ ਪੈਦਾ ਹੋਏ, ਮਾਲ ਦਿਓ ਤੇ ਗੁਲਜ਼ਾਰ ਦਿਓ। ਮਾਲ ਦਿਓ ਚਾਂਦਨੀ ਚੌਕ 'ਚ ਵਰਤੇ ਸਾਕੇ ਤੋਂ ਬਾਅਦ ਔਰੰਗਜ਼ੇਬ ਨੂੰ ਡਾਂਗ ਮਾਰੀ, ਉਹਦੇ ਛੱਜੇ ਨੂੰ ਵੱਜੀ, ਉੱਥੇ ਸ਼ਹੀਦ ਕਰ ਦਿੱਤਾ ਗਿਆ। ਤੇ ਦੂਜਾ ਭਰਾ ਵੱਡਾ ਗੁਲਜ਼ਾਰ ਦਿਓ, ਉਹਦੇ ਘਰ ਪੁੱਤਰ ਪੈਦਾ ਹੋਇਆ ਸਤਾਰਾਂ ਮਈ ਸੋਲਾਂ ਸੌ ਚੌਂਹਠ ਨੂੰ, ਨਾਮ ਰੱਖਿਆ ਹਿੰਮਤ ਰਾਏ। ਤਾਈਓ ਦੋ ਸਾਲ ਵੱਡਾ ਆਖਿਆ ਨਾ ਮੈਂ ਗੁਰੂ ਗੋਬਿੰਦ ਸਿੰਘ ਤੋਂ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਾਂ ਛਿਆਹਠ ਚ ਮੰਨਦੇ ਹਾਂ ਤੇ ਚੌਂਹਠ ਵਿੱਚ ਪਿਆਰੇ ਭਾਈ ਹਿੰਮਤ ਸਿੰਘ ਜੀ ਦਾ ਜਨਮ ਹੈ। ਸਤਾਰਾਂ ਸੋਲਾਂ ਸੌ ਅਠੱਤਰ ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਆਏ ਨੇ ਤੇ ਪਰਿਵਾਰ ਸਮੇਤ ਅੰਮ੍ਰਿਤ ਛਕਿਆ ਹੈ। ਤੇ ਵੇਖ ਲਓ, ਅਠੱਤਰ ਵਿੱਚ ਆਏ ਨੇ ਤੇ ਨੜਿਨਵੇਂ ਚ ਲਗਭਗ ਇੱਕੀ ਸਾਲ ਮੰਨ ਲਈਏ, ਇੱਕੀ ਸਾਲ ਗੁਰਮਤਿ ਦੀ ਪੜ੍ਹਾਈ ਕੀਤੀ, ਤੀਜੇ ਨੰਬਰ ਤੇ ਪ੍ਰੀਖਿਆ ਪਾਸ ਕੀਤੀ, ਚਮਕੌਰ ਦੀ ਗੜੀ।